ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ, ਕਿਵੇਂ ਹੋ? ਹਾਂਜੀ। ਵੇਚਣ ਵਾਸਤੇ ਲੈਣੀ, ਵੇਚਣ ਵਾਸਤੇ ਕੱਪੜਾ ਲੈਣਾ ਜੀ? ਹਾਂਜੀ ਹਾਂਜੀ, ਮਿਲ ਜੂ, ਵਾਧੂ ਮਿਲ ਜੂਗਾ, ਜਿੰਨਾ ਮਰਜ਼ੀ ਜੀ। ਹਾਂਜੀ ਹਾਂਜੀ, 15 ਦਿਨਾਂ ਦੀ ਬ੍ਰਾਂਡ ਵਾਲੀ ਸੇਲ ਚੱਲੀ ਜਾਂਦੀ ਜੀ ਗਗਨ ਕਲਾਥ ਹਾਊਸ ਤੇ, ਬ੍ਰਾਂਡਾਂ ਦੀ ਸੇਲ। ਹਾਂਜੀ ਹਾਂਜੀ। ਕਿਹੜੀ ਵੀਡੀਓ ਦੇਖੀ ਹੈ ਭਾਜੀ? ਅੱਛਾ ਅੱਛਾ, ਉਹ ਪਾਕਿਸਤਾਨੀ ਵਾਲੀ। ਹਾਂਜੀ ਹਾਂਜੀ, ਮਿਲ ਜਾਣਗੇ, ਜਿੰਨੇ ਮਰਜ਼ੀ ਸਟਾਕ ਚੱਕ ਲਿਓ ਜੀ। ਹਾਂ ਹਾਂ, ਉਹ ਆਪਣੇ ਰਿਟੇਲ ਰੇਟ ਆ ਵੀਡੀਓ ਦੇ ਵਿੱਚ ਜਿਹੜੇ ਦੱਸੇ ਹੋਏ ਆ। ਹਾਂਜੀ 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 ਹਾਂਜੀ। ਹੋਲਸੇਲ ਤੁਹਾਨੂੰ ਆਏ ਨੂੰ ਲਾਵਾਂਗੇ ਜੀ, ਜਿੰਨੇ ਮਰਜ਼ੀ ਸੂਟ ਚੱਕ ਲਿਓ, ਵਾਧੂ ਸੂਟ ਆਏ ਪਏ ਆ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ, ਉਹ ਕਾਟਨ ਸੂਟ ਦੁਪੱਟੇ ਦੀ ਗੱਲ ਕਰ ਰਹੇ ਹੋ? ਹਾਂਜੀ ਹਾਂਜੀ, ਉਹ ਵੀ ਮਿਲ ਜਾਣਗੇ ਜੀ, ਉਹ ਵੀ ਮਿਲ ਜਾਣਗੇ। ਉਹ ਵੀ ਰਿਟੇਲ ਰੇਟ ਆ ਜੀ ਆਪਣੇ, ਹੋਲਸੇਲ ਰੇਟ ਤੁਹਾਨੂੰ ਆਏ ਨੂੰ ਲੱਗਣਗੇ। ਹਾਂਜੀ ਹਾਂਜੀ, ਜਿੰਨੇ ਮਰਜ਼ੀ ਵੈਰਾਈਟੀ ਲੈ ਜਾਓ ਮਹਾਰਾਜ, ਵਾਧੂ ਵੈਰਾਈਟੀ ਆਈ ਪਈ ਆ। ਹਾਂਜੀ ਹਾਂਜੀ, ਦੁਕਾਨ ਆਪਣੀ ਹੈਗੀ ਆ ਜੀ। ਹਾਂਜੀ ਹਾਂਜੀ, ਗਗਨ ਕਲਾਥ ਹਾਊਸ। ਬਾਕੀ ਤੁਹਾਨੂੰ ਐਡਰੈਸ ਵੀ ਦੱਸ ਦਿੰਦਾ। ਹਾਂਜੀ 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 ਹਾਂਜੀ। ਅੱਛਾ ਅੱਛਾ, ਉਹ ਵਾਲੇ ਸੂਟ ਜੀ, ਅੱਛਾ, ਰਿਆਨ ਕਾਟਨ ਦੇ। ਉਹ ਤਾਂ ਮਹਾਰਾਜ ਜਿੰਨੇ ਮਰਜ਼ੀ ਚੱਕ ਲਓ ਜੀ, ਢੇਰਾਂ ਦੇ ਢੇਰ ਲੱਗੇ ਪਏ ਆ, ਢੇਰਾਂ ਦੇ ਢੇਰ। ਹਾਂ ਹਾਂ, ਤੁਹਾਨੂੰ ਹੋਲਸੇਲ ਲਾਵਾਂਗੇ ਜੀ ਆਇਆਂ ਨੂੰ, ਜਿੰਨੇ ਮਰਜ਼ੀ ਚੱਕ ਲਓ। ਹਾਂਜੀ ਹਾਂਜੀ ਹਾਂਜੀ। ਐਡਰੈਸ ਦੱਸ ਦਿੰਦਾ ਜੀ। ਹਾਂਜੀ ਹਾਂਜੀ, ਪੰਜਾਬ ਦੇ ਵਿੱਚ ਦੁਕਾਨ ਹੈ ਜੀ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੋਣੀ, ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ, ਗਗਨ ਕਲਾਥ ਹਾਊਸ। ਹਾਂਜੀ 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 ਹਾਂਜੀ, ਆ ਜਾਓ ਜੀ, ਆ ਜਾਓ।
ਆ ਜਾਓ ਜੀ, ਆ ਜਾਓ
ਫਲਾਈ ਕਰਕੇ।
ਹਾਂਜੀ ਹਾਂਜੀ। ਲਓ ਜੀ, ਸਵਾਗਤ ਕਰਦੇ ਆ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ
ਗਗਨ ਕਲਾਥ ਹਾਊਸ ਭਦੌੜ ਜੀ।
ਸ਼ਹਿਰ ਭਦੌੜ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ, ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਜੀ।
ਆਪਣਾ ਕੰਟੈਕਟ ਨੰਬਰ ਹੈਗਾ 8284812622 ਲਓ ਜੀ, ਹੁਣ ਕਰਾਉਂਦੇ ਆ ਲਾਲਾ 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 ਤੇ ਡਿਜ਼ਾਈਨ ਦਿਖਾਉਂਦੇ ਆ ਜੀ।
ਜੀ।
ਹੁਣ ਵਾਧੂ ਜਿੰਨੇ ਮਰਜ਼ੀ ਡਿਜ਼ਾਈਨ ਚੱਕ ਲਿਓ। ਵੀਰੇ, ਵੈਰਾਈਟੀ ਕੀ ਦਿਖਾ ਰਹੇ ਹੋ?
ਬ੍ਰਾਂਡਾਂ ਦੀ ਸੇਲ, 15 ਦਿਨਾਂ ਦੀ ਸੇਲ, 31 ਮਈ ਤੱਕ ਬ੍ਰਾਂਡਾਂ ਦੀ ਲੱਗੀ ਸੇਲ। ਪਿਓਰ ਦੁਪੱਟਾ ਦਿਖਾਵਾਂਗੇ ਵੀਡੀਓ 'ਚ ਅੱਜ ਵੀਰੇ।
ਲਓ ਜੀ, ਪਿਓਰ ਕੈਮਰਿਕ ਦਾ ਆ ਗਏ ਸੂਟ ਜੀ। ਕੱਪੜਾ ਫੈਬਰਿਕ ਦਾ ਓਕੇ ਦੀ ਰਿਪੋਰਟ ਆ ਜੀ। ਨਾਲ ਦੁਪੱਟਾ ਲਵਾਤਾ ਫੁੱਲ ਪਿਓਰ ਦਾ ਜੀ, 2.5-2.5 ਮੀਟਰ ਦੇ ਦੁਪੱਟੇ ਆ ਜੀ। ਲਓ ਜੀ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ ਜੀ, ਫੁੱਲ ਸਟਾਕ ਆ ਗਿਆ ਗਗਨ ਕਲਾਥ ਹਾਊਸ ਤੇ ਬ੍ਰਾਂਡਾਂ ਦੇ
ਵਾਧੂ ਸਟਾਕ ਆ ਗਿਆ ਵੀਰੇ, ਵਾਧੂ ਸਟਾਕ। ਵੀਰੇ, ਰੇਟ ਕੀ ਆ ਦੱਸੋ ਫਿਰ ਇਹਦਾ, ਫਲਾਈ ਤਾਂ ਕਰਤਾ ਹੋਣਾ।
ਰੇਟ ਤਾਂ ਵੀਰੇ ਧਮਾਕੇ ਕਰਨੇ ਆ, ਧਮਾਕੇ।
ਧਮਾਕਾ ਕਰ ਦੋ ਜੀ, 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆ ਗਗਨ ਕਲਾਥ ਹਾਊਸ ਤੇ।
ਆਪਾਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਤੇ ਵੀਰੇ, Instagram ਦੇ, WhatsApp ਦੇ ਗਰੁੱਪਾਂ ਦੇ ਲਿੰਕ ਦੇ ਤੇ, ਤੇ ਕੰਟੈਕਟ ਨੰਬਰ ਆਪਣਾ ਲਿਖਤਾ ਡਿਸਕ੍ਰਿਪਸ਼ਨ 'ਚ। ਤੇ ਬ੍ਰਾਂਡਾਂ ਦੀ ਸੇਲ ਲੱਗੀ ਵੀ ਆ ਪਿਓਰ ਕੈਂਬਰਿਕ ਕਾਟਨ ਦੇ ਸੂਟ ਦੇ। ਜਿਹੜੇ ਭੈਣ ਭਰਾ ਨੇ ਸਸਤੇ ਰੇਟਾਂ ਤੇ ਵਧੀਆ ਕੁਆਲਿਟੀ ਦੇ ਸੂਟ ਲੈਣੇ ਆ, ਇੱਕੋ ਇੱਕ ਦੁਕਾਨ,
ਗਗਨ ਕਲਾਥ ਹਾਊਸ ਭਦੌੜ ਜੀ।
ਲਓ ਜੀ।
ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਬੱਸ ਸਟੈਂਡ HDFC
ਤਿੰਨ ਕੋਣੀ, ਰੋਡ, ਦੇ ਸਾਹਮਣੇ।
ਗਗਨ ਕਲਾਥ ਹਾਊਸ ਜੀ।
ਸਾਹਮਣੇ ਗਗਨ ਕਲਾਥ ਹਾਊਸ।
ਤੇ ਡਿਜ਼ਾਈਨ।
ਲਓ ਜੀ, ਪਿਓਰ ਕੈਂਬਰਿਕ ਦੇ ਕਾਟਨ ਦੇ ਸੂਟ ਆ ਗਏ, ਨਾਲ ਹੈਗੇ ਆ
ਪਿਓਰ ਦੇ ਦੁਪੱਟੇ 2.5-2.5 ਮੀਟਰ ਦੇ ਵੱਡੇ ਪਣੇ ਦੇ, ਪਿਓਰ ਕੈਮਰਿਕ ਦੇ ਸੂਟ ਆ ਜੀ, ਪਿਓਰ ਕੈਮਰਿਕ ਦੇ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਮੈਂ ਕਹਿੰਦਾ ਸਿਰਾ ਹੀ ਕਰਾਤਾ ਕਾਰੀਗਰ ਦਾ।
ਕਾਰੀਗਰ ਨੇ ਸਿਰੇ ਕਰਾਤਾ, ਸਿਰੇ ਕਰਾਤਾ।
ਪੂਰੀ ਜਿੰਦ ਜਾਨ ਲਵਾਤੀ ਕਾਰੀਗਰ ਤੇ ਪ੍ਰਿੰਟ ਤੇ।
ਮੈਨੂੰ ਲੱਗਾ ਬਾਈ ਤੇਰੀ ਵੀ ਜਿੰਦ ਜਾਨ ਲੱਗੀ ਸੀ।
ਤੇ ਜਾਂਦੀ
ਬੜਾ ਸੋਹਣਾ ਡਿਜ਼ਾਈਨ, ਪਿਓਰ ਦਾ ਦੁਪੱਟਾ 2.5-2.5 ਮੀਟਰ ਦਾ, 2.5-2.5 ਮੀਟਰ ਦਾ।
ਵੱਡੇ ਦੁਪੱਟੇ ਜੀ, ਵੱਡੇ ਦੁਪੱਟੇ। 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆ ਗਗਨ ਕਲਾਥ ਹਾਊਸ ਤੇ ਜੀ, 31 ਮਈ ਤੱਕ ਚੱਲਣੀ ਆ। ਮਾਰੋ ਮਾਰ ਕਰਦੀ
ਸੇਲ।
ਸੇਲ।
ਨਾਲ ਸੇਲ ਤੇ ਲੱਗੂ ਮੇਲਾ। ਮੇਲਾ ਕਿਆ ਕਰ ਵੀਰੇ, ਮੇਲਾ ਲਾਣਾ ਗਗਨ ਕਲਾਥ ਹਾਊਸ ਨੇ ਮੇਲਾ।
ਲਓ ਜੀ, ਲੁੱਟ ਕਰਤੀ ਗਗਨ ਕਲਾਥ ਹਾਊਸ ਵਾਲਿਆਂ ਨੇ ਖਤਮ। ਰੇਟ ਕਰਤਾ ਜੀ 500 ਦਾ ਇੱਕ ਤੇ ਦੋ ਦਵਾਂਗੇ 900 ਰੁਪਏ ਚ ਜੀ।
ਇੱਕੋ ਇੱਕ ਏਮ ਆ, ਪੰਜਾਬ ਨੂੰ ਲੁੱਟ ਤੋਂ ਬਚਾਉਣਾ ਜੀ ਆਪਾਂ। ਸਾਰੇ ਭੈਣ ਭਰਾ ਜਲਦੀ ਜਲਦੀ ਪਹੁੰਚ ਜਾਓ ਜੀ ਗਗਨ ਕਲਾਥ ਹਾਊਸ ਤੇ। 900 ਰੁਪਏ ਦੇ ਦੋ ਕਰਤੇ ਤੇ 500 ਦਾ ਇੱਕ ਕਰਤਾ। ਪਿਓਰ ਕੈਂਬਰਿਕ ਦੇ ਸੂਟ ਆ, ਵਧੀਆ ਤੇ ਸਸਤੇ ਸੂਟ ਲੈਣੇ ਆ ਤੇ ਵਧੀਆ ਕੁਆਲਿਟੀ ਦੇ ਸੂਟ ਲੈਣੇ ਆ, ਗਗਨ ਕਲਾਥ ਹਾਊਸ ਤੇ ਪਹੁੰਚੋ ਜੀ। ਪੰਜਾਬ ਦੇ ਵਿੱਚ ਦੁਕਾਨ ਆ, ਇੱਕੋ ਇੱਕ ਦੁਕਾਨ ਜਿੱਥੇ ਹੁੰਦੇ ਆ ਭੈਣ ਭਰਾਵਾਂ ਦੇ ਫੁੱਲ ਫਾਇਦੇ, ਗਗਨ ਕਲਾਥ ਹਾਊਸ ਭਦੌੜ ਜੀ।
ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਭਦੌੜ ਜੀ।
ਪਿਓਰ ਕੈਂਬਰਿਕ।
ਨਾ ਅੰਮ੍ਰਿਤਸਰ, ਨਾ
ਨਾ ਬਠਿੰਡੇ, ਨਾ ਅੰਮ੍ਰਿਤਸਰ, ਨਾ ਮੋਹਾਲੀ, ਨਾ ਚੰਡੀਗੜ੍ਹ ਜਾਣ ਦੀ ਕਿਤੇ ਲੋੜ ਨਹੀਂ ਜੀ।
ਨਾ
ਜਲਦੀ ਜਲਦੀ ਆਓ ਗਗਨ ਕਲਾਥ ਹਾਊਸ ਤੇ, ਜਿੱਥੇ ਕਰਦੇ ਪਿਓਰ ਕੈਮਰਿਕ ਦੇ ਸੂਟ ਆ। 500 ਰੁਪਏ ਦਾ ਇੱਕ ਆ, 900 ਰੁਪਏ ਦੇ ਦੋ ਆ। ਜਿੰਨੇ ਮਰਜ਼ੀ ਡਿਜ਼ਾਈਨ ਚੱਕ ਲਓ ਜੀ, ਵਾਧੂ ਡਿਜ਼ਾਈਨ ਆਏ ਪਏ ਆ। ਬਹੁਤ ਹੀ ਸੋਹਣਾ ਕੱਪੜਾ ਆਇਆ ਪਿਆ ਜੀ। 500 ਰੁਪਏ ਦਾ ਇੱਕ ਆ, 900 ਰੁਪਏ ਦੇ ਦੋ ਆ।
ਪਿਓਰ ਕੈਮਰਿਕ ਦੇ ਸੂਟ ਆ ਜੀ, ਪਿਓਰ ਕੈਮਰਿਕ ਦੇ। ਕੱਟ ਕਰਵਾਤੀ 5 ਮੀਟਰ, 2.5-2.5 ਮੀਟਰ ਦੇ ਦੁਪੱਟੇ ਆ ਜੀ, ਵੱਡੇ ਪਣੇ ਦੇ, ਫੁੱਲ ਪਿਓਰ ਦੇ। ਰੇਟ ਕਰਤਾ ਮਿੱਠਾ ਜਿਹਾ, 500 ਦਾ ਇੱਕ ਤੇ ਦੋ ਦੇਣੇ ਆ 900 ਰੁਪਏ ਚ ਜੀ।
ਨਾ ਮੋਹਾਲੀ, ਨਾ ਚੰਡੀਗੜ੍ਹ, ਐਨੇ ਸੋਹਣੇ ਤੇ ਐਨੇ ਸਸਤੇ ਤੇ ਐਨੀ ਵਧੀਆ ਕੁਆਲਿਟੀ ਦੇ ਸੂਟ ਨਹੀਂ ਮਿਲਣੇ। ਮਿਲਣੇ ਕਿੱਥੋਂ ਆ?
ਵੀਰੇ ਗਗਨ ਕਲਾਥ ਹਾਊਸ ਤੇ ਬ੍ਰਾਂਡਾਂ ਦੇ ਬ੍ਰਾਂਡ ਭਰਨੇ ਆ, ਬ੍ਰਾਂਡਾਂ ਦੇ ਬ੍ਰਾਂਡ।
900 ਦੇ ਦੋ ਤੇ 500 ਦਾ ਇੱਕ, ਇੱਕੋ ਇੱਕ ਏਮ ਆ, ਪੰਜਾਬ ਨੂੰ ਲੁੱਟ ਤੋਂ ਬਚਾਉਣਾ।
ਲਓ ਜੀ, 15 ਦਿਨਾਂ ਦੀ ਲੱਗੀ ਹੋਈ ਆ ਬ੍ਰਾਂਡਾਂ ਦੀ ਸੇਲ 31 ਮਈ ਤੱਕ। ਮਾਰੋ ਮਾਰ ਸੇਲ ਚੱਲੀ ਜਾਂਦੀ ਹੈ, ਮੇਲੇ ਲੱਗੀ ਜਾਂਦੇ ਆ। 2 ਮਿੰਟ ਬਾਈ, 2 ਮਿੰਟ।
ਰੋਜ ਬ్రో।
ਸੇਲ ਲੱਗੀ ਪਈ ਆ, ਮਾਰੋ ਮਾਰ ਮੇਲੇ ਲੱਗੀ ਜਾਂਦੇ ਗਗਨ ਕਲਾਥ ਹਾਊਸ ਤੇ। ਹੁੰਮ ਹੁਮਾ ਕੇ ਇੰਨਾ ਕੁ ਪਿਆਰ ਮਿਲ ਰਿਹਾ ਸਾਡੀ ਸੇਲ ਨੂੰ, ਸਾਡੇ ਮੇਲੇ ਨੂੰ। 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਲੱਗੀ ਹੋਈ ਜਿਹੜੀ 31 ਮਈ ਤੱਕ। ਤੇ ਮੈਂ ਕਹਿੰਦਾ ਭੈਣ ਭਰਾਵਾਂ ਦਾ ਇੰਨਾ ਕੁ ਪਿਆਰ ਮਿਲ ਰਿਹਾ, ਇੰਨਾ ਕੁ ਪਿਆਰ ਮਿਲ ਰਿਹਾ, ਬਸ ਗੱਲਾਂ ਹੀ ਛੱਡ ਦਿਓ। ਤੇ ਜਿਹੜੇ ਆ ਵੀਡੀਓ ਦੇਖ ਰਹੇ ਆ, ਅਸੀਂ ਪਹਿਲਾਂ ਵੀ ਇੱਕ ਅਸੀਂ ਪੂਰੀ ਵੀਡੀਓ ਪਾਈ ਹੈ, ਜਿਹਦੇ ਚ ਸਾਰੀ ਵੈਰਾਈਟੀ ਦਿਖਾਈ ਹੈ, ਤੇ ਇੱਕ ਅਸੀਂ ਸੋਲੋ ਸੋਲੋ ਵੀਡੀਓ ਪਾ ਰਹੇ ਹਾਂ। ਪਹਿਲਾਂ ਆਪਾਂ ਪਾਈ ਸੀ ਕਾਟਨ ਦੇ ਸੂਟਾਂ ਦੀ, ਫਿਰ ਆਪਾਂ ਪਾਈ ਸੀ ਪਾਕਿਸਤਾਨੀ ਵਾਲੇ ਸੂਟਾਂ ਦੀ, ਫਿਰ ਆਪਾਂ ਪਾਈ ਸੀ ਰਿਆਉਣ ਦੇ ਸੂਟਾਂ ਦੀ। ਹੁਣ ਆਪਾਂ ਪਾ ਰਹੇ ਹਾਂ FULL PURE CAMERIC ਤੇ FULL PURE DUPATTA ਜੀ।
ਉਹਨਾਂ ਦੇ ਲਿੰਕ ਸੈਂਡ ਕਰ ਦਿਓ, ਠੀਕ ਹੈ ਵੀਰੇ, ਡਿਸਕ੍ਰਿਪਸ਼ਨ।
ਹਾਂ, ਆਪਾਂ ਡਿਸਕ੍ਰਿਪਸ਼ਨ 'ਚ ਉਹਨਾਂ ਦੇ ਲਿੰਕ ਦੇਤੇ ਆ, ਜਾ ਕੇ ਚੈੱਕ ਕਰ ਲਓ। ਤੇ ਆਪਾਂ ਡਿਸਕ੍ਰਿਪਸ਼ਨ 'ਚ Instagram ਦਾ ਲਿੰਕ ਦੇਤਾ, ਡਿਸਕ੍ਰਿਪਸ਼ਨ 'ਚ WhatsApp ਦੇ ਗਰੁੱਪਾਂ ਦਾ ਲਿੰਕ ਦੇਤਾ। ਜਲਦੀ ਤੋਂ ਜਲਦੀ ਪਹੁੰਚ ਜਾਓ ਜੀ ਗਗਨ ਕਲਾਥ ਹਾਊਸ ਤੇ। ਆਪਣਾ ਇੱਕੋ ਇੱਕ ਏਮ ਆ, ਪੰਜਾਬ 'ਚੋਂ ਲੁੱਟ ਕਰਨੀ ਆ ਖਤਮ।
ਖਤਮ।
ਖਤਮ ਕਿੰਨਾ ਨੇ ਕਰਨੀ ਆ?
ਗਗਨ ਕਲਾਥ ਹਾਊਸ ਵਾਲਿਆਂ ਨੇ ਜੀ।
ਗਗਨ ਲਓ ਜੀ, ਪੰਜਾਬ ਦਾ ਸਭ ਤੋਂ ਸਸਤਾ ਤੇ ਵਧੀਆ ਕੁਆਲਿਟੀ ਦਾ ਕੱਪੜਾ ਕਿੱਥੇ ਮਿਲਦਾ ਬਾਈ?
ਗਗਨ ਕਲਾਥ ਹਾਊਸ ਜੀ।
ਗਗਨ ਕਲਾਥ ਹਾਊਸ ਭਦੌੜ ਜੀ।
ਲਓ ਜੀ, ਕਰੋ ਕੰਟੀਨਿਊ ਬਾਈ ਵੀਡੀਓ।
ਆ ਜਾਓ ਬਾਈ ਵੀਡੀਓ 'ਚ।
ਆ ਗਏ ਬਈ, ਆ ਗਏ। ਮੈਂ ਕਹਿੰਦਾ ਜੀ ਪੂਰਾ ਸਿਰਾ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ, ਕਿੰਨਾ ਸੋਹਣਾ ਪ੍ਰਿੰਟ ਹੈ,
ਜਾਨਦਾਰ
ਸ਼ਾਨਦਾਰ ਸ਼ਾਨਦਾਰ ਵਧੀਆ ਸੂਟ ਦੇ, ਪੂਰੀ ਵਧੀਆ ਕੁਆਲਿਟੀ ਦੇ ਸੂਟ ਕਿੱਥੋਂ ਮਿਲਦੇ ਆ?
ਜਾਨਦਾਰ। ਗਗਨ ਕਲਾਥ ਹਾਊਸ ਭਦੌੜ ਵਾਲਿਆਂ ਦੇ।
ਇੱਕੋ ਇੱਕ ਏਮ, ਪੰਜਾਬ ਨੂੰ ਲੁੱਟ ਤੋਂ ਬਚਾਉਣਾ।
ਬਚਾਉਣਾ ਜੀ, ਬਚਾਉਣਾ।
ਹਾਂਜੀ,
ਲਓ ਜੀ ਲਓ, ਡਿਜ਼ਾਈਨ ਚੈੱਕ ਕਰ ਚੱਲੋ। ਪਿਓਰ ਕੈਮਰਿਕ ਦੇ ਸੂਟ ਆ, ਨਾਲ ਫੁੱਲ ਪਿਓਰ ਤੇ ਦੁਪੱਟੇ ਆ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ। 500 ਰੁਪਏ ਦਾ ਇੱਕ ਆ ਤੇ 900 ਦੇ।
ਦੋ
ਓ
ਲਓ ਜੀ, ਜਲਦੀ ਜਲਦੀ ਪਹੁੰਚੋ ਗਗਨ ਕਲਾਥ ਹਾਊਸ। ਬਹੁਤ ਹੀ ਸੋਹਣੇ ਸੋਹਣੇ ਸੂਟ ਆ, ਆਲ ਓਵਰ ਸੂਟ ਆ, ਨਾਲ ਫੁੱਲ ਪਿਓਰ ਤੇ ਵੱਡੇ ਵੱਡੇ ਦੁਪੱਟੇ ਲੱਗੇ ਹੋਏ ਆ। ਜਿੰਨਾ ਭੈਣ ਭਰਾਵਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ ਗਾ ਜੀ, ਉਹ ਸਾਨੂੰ ਡਾਇਰੈਕਟ ਆ ਕੇ ਮਿਲੋ ਸਾਨੂੰ। ਆਪਣੀ ਦੁਕਾਨ ਹੈ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ
ਭਦੌੜ,
ਭਦੌੜ ਜੀ,
ਨੇੜੇ bus stand, HDFC ਗਗਨ ਵੀਰੇ
ਤਿੰਨ ਗੁਣੀ road, bank ਦੇ ਸਾਹਮਣੇ, ਕਲਾਥ ਹਾਊਸ ਭਦੌੜ।
ਹਾਊਸ ਭਦੌੜ ਜੀ।
ਹਾਂ, ਤੇ ਡਿਜ਼ਾਈਨ ਜਿੰਨੇ ਮਰਜ਼ੀ ਚੱਕ ਲਿਓ, ਡਿਜ਼ਾਈਨ ਵਾਧੂ ਡਿਜ਼ਾਈਨ ਆਏ ਪਏ ਆ। ਐ ਤੇ ਯਾਰ ਝੜੀਆਂ ਲਾਉਣੀਆਂ ਝੜੀਆਂ ਗਗਨ ਕਲਾਥ ਹਾਊਸ ਤੇ ਡਿਜ਼ਾਈਨਾਂ ਦੀਆਂ ਤੇ ਬ੍ਰਾਂਡਾਂ ਦੀਆਂ।
ਫਾਇਦੇ ਕਰਨੇ ਆ ਭੈਣ ਭਰਾਵਾਂ ਦੇ, ਸੋਹਣੇ ਸੋਹਣੇ ਸੂਟ ਦੇਣੇ ਆ 900 ਦੇ ਦੋ ਤੇ 500 ਦਾ ਇੱਕ। ਜਲਦੀ ਜਲਦੀ ਆ ਜਾਓ ਜੀ ਗਗਨ ਕਲਾਥ ਹਾਊਸ, ਸ਼ਹਿਰ ਭਦੌੜ, ਜਿੱਥੇ ਲੱਗਿਆ ਭਾਰੀ ਮੇਲਾ। 900 ਦੇ ਦੋ ਤੇ 500 ਦਾ
ਇੱਕ
ਇੱਕ ਜੀ, ਜਿੰਨੇ ਮਰਜ਼ੀ ਲੈ ਲਓ ਡਿਜ਼ਾਈਨ, ਪੂਰਾ ਸਿਰਾ ਕਰਵਾਤਾ ਜੀ ਕਾਰੀਗਰ ਨੇ। ਕੱਪੜਾ ਫੈਬਰਿਕ ਦਾ ਓਕੇ ਦੀ ਰਿਪੋਰਟ ਆ ਜੀ। ਪਿਓਰ ਕੈਮਰਿਕ ਆ ਜੀ, ਪਿਓਰ ਕੈਮਰਿਕ,
ਕੀ ਹੈ ਬਾਈ?
ਪਿਓਰ ਕੈਮਰਿਕ ਵੀਰੇ, ਪਿਓਰ ਕੈਮਰਿਕ।
ਹਾਂ, ਆਏ ਬੋਲਿਆ ਕਰ।
ਨਾ ਵੱਡੇ ਬਣੇ ਦੁਪੱਟੇ 2.5-2.5 ਮੀਟਰ ਦੇ ਵੀਰੇ, ਭਰਾ ਹੋ ਜੋ। 2.5-2.5 ਮੀਟਰ ਦੇ ਦੁਪੱਟੇ ਆ ਜੀ, 2.5 ਦੁਪੱਟੇ।
ਦੁਪੱਟਾ ਖੋਲਣ ਲੱਗੇ ਹੋਗੇ ਚਾਦਰ ਵੀਰੇ।
ਉਹ ਵੀਰੇ ਚਾਦਰਾਂ ਵਰਗੇ ਦੁਪੱਟੇ ਲਵਾਤੇ, ਚਾਦਰਾਂ ਵਰਗੇ।
ਵੀਰੇ, ਬ੍ਰਾਂਡ ਤਾਂ ਦੇਣੇ ਹੀ ਦੇਣੇ ਆ। ਆਹ ਵੀ ਬ੍ਰਾਂਡ ਦਿਖਾ ਦੇ ਇੱਕ।
ਉਹ ਰੁਕ ਜਾ ਭਰਾਵਾ, ਆਹ ਤਾਂ ਵੈਰਾਈਟੀ ਦਿਖਾ ਲਈਏ ਪਹਿਲਾਂ।
ਉਹ ਰੁਕ ਜਾ ਵੀਰੇ, ਰੁਕ ਜਾ।
ਓਏ ਮੈਂ ਕਹਿੰਦਾ ਤੂੰ ਕਹਿ ਤਾਂ ਮਚਾ ਦਈਏ।
ਓਏ ਕਹਿ ਦੀ ਬਚਾਉਣ ਆਏ ਆ, ਸਪੈਸ਼ਲ ਵੀਡੀਓ ਪਾਵਾਂਗੇ ਇਹਦੀ ਆਪਾਂ।
ਉਹ ਵੀਰੇ ਖੜ ਜਾ।
15 ਦਿਨਾਂ ਦੀ ਸੇਲ, ਬ੍ਰਾਂਡਾਂ ਦੀ ਸੇਲ, ਇੱਕੋ ਇੱਕ ਏਮ, ਪੰਜਾਬ ਨੂੰ ਲੁੱਟ ਤੋਂ ਬਚਾਉਣਾ।
ਉਹ ਮਾੜਾ ਛੋਈ ਕਰ ਦਿੰਦੇ।
ਉਹ ਨਹੀਂ ਵੀਰੇ, ਨਹੀਂ।
ਚੱਲ ਕਰ ਦੋ ਯਾਰ, ਕਰ ਦੋ ਓਏ, ਓਏ ਬਾਹਲਾ ਕਹੀ ਜਾਂਦਾ, ਕਰ ਦੋ ਯਾਰ।
ਕੀ ਕੀ ਚੱਕੀ ਫਿਰਦਾ?
ਮਾੜਾ ਚੈੱਕ ਦਿਖਾ ਦੇ ਵੀਰੇ, ਆ ਚੈੱਕ ਕਰ ਕੀ ਲਿਖਿਆ ਵਾ।
ਇਹ ਰੈਮੰਡ ਲਿਖਿਆ ਵਾ ਬਾਈ,
ਮੈਂ ਕਹਿੰਦਾ ਬਈ ਬ੍ਰਾਂਡਾਂ ਦੇ ਵਿੱਚ ਆ ਚੁੱਕੇ ਆ ਨਵੇਂ ਬ੍ਰਾਂਡ,
ਰੈਮੰਡ ਬ੍ਰਾਂਡ,
ਰੈਮੰਡ।
ਤੁਹਾਡੇ ਆਪਣਾ ਬ੍ਰਾਂਡ।
ਰੈਮੰਡ ਬ੍ਰਾਂਡ।
ਲਓ ਜੀ, ਨੈਕਸਟ ਵੀਡੀਓ ਬ੍ਰਾਂਡਾਂ ਦੇ ਵਿੱਚ 15 ਦਿਨਾਂ ਦੀ ਸੇਲ ਆ। 15 ਦਿਨਾਂ ਵਿੱਚ 15 ਬ੍ਰਾਂਡ ਤੋਂ ਉੱਪਰ ਬ੍ਰਾਂਡ ਆਉਣਗੇ ਜੀ, ਚੈੱਕ ਕਰੀ ਚੱਲੋ, ਡਿਜ਼ਾਈਨ ਵਾਧੂ ਆ।
15 ਦਾ ਬਾਈ ਥੋੜੇ ਕਹਿੰਦੇ, ਇੰਨੇ ਬ੍ਰਾਂਡ ਆਪਣੇ ਕੋਲ ਤਾਂ
ਕਿੰਨੇ
ਵਾਧੂ ਬ੍ਰਾਂਡ,
ਬਸ ਯਾਰ ਤੂੰ ਵਾਧੂ ਆ।
ਵਾਧੂ ਵੀਰੇ, ਵਾਧੂ।
ਜਿੰਨੇ ਮਰਜ਼ੀ ਬ੍ਰਾਂਡ ਲੈ ਲਓ। ਸਿਰਾ ਕਰਵਾਤਾ ਜੀ, ਸਿਰਾ ਸਿਰਾ। ਕੱਪੜਾ ਦਾ ਪਿਓਰ ਕੈਮਰਿਕ ਲਵਾਤਾ ਜੀ, ਪਿਓਰ ਕੈਮਰਿਕ। ਰੇਟ ਕਰਤਾ ਜੀ 500 ਦਾ ਇੱਕ,
ਬੱਬੂ ਵੀਰੇ ਬੰਦੇ ਬੰਦ ਦਿਖਾ ਦੇ, ਵੀਡੀਓ ਜ਼ਿਆਦਾ ਲੰਬੀ ਹੋਈ ਜਾਂਦੀ ਆ।
900 ਦੇ ਦੋ। ਜਿੰਨਾ ਮਰਜ਼ੀ ਸਟਾਕ ਲੈ ਲਓ, ਜਿੰਨਾ ਮਰਜ਼ੀ।
ਸਟਾਕ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਲਓ ਸਟਾਕ। ਪਿਓਰ ਕੈਮਰਿਕ ਦੇ ਨਾਲ ਹੈਗਾ ਵੱਡੇ ਪਣੇ ਦੇ ਵੱਡੇ ਦੁਪੱਟੇ ਫੁੱਲ ਪਿਓਰ ਦੇ।
ਨਾ ਤਾਂ ਹੁਣ ਤੁਹਾਨੂੰ 700 ਲਾਉਣ ਦੀ ਲੋੜ ਆ,
ਨਾ 800 ਲਾਉਣ ਦੀ ਲੋੜ ਆ।
ਨਾ 900 ਲਾਉਣ ਦੀ ਲੋੜ ਆ।
ਕਿਉਂਕਿ ਹੁਣ 900 ਦੇ ਲਾਉਣ ਆਪਾਂ ਕਰਤੇ
ਦੋ
ਤੇ 500 ਦਾ ਕਰਤਾ ਮਿਲ ਗਏ ਕਿੱਥੇ?
ਇੱਕ।
ਗਗਨ ਕਲਾਥ ਹਾਊਸ ਤੇ,
ਗਗਨ ਕਲੋਥ ਹਾਊਸ ਭਦੌੜ ਵਾਲਿਆਂ ਦੇ।
ਲਓ ਜੀ, ਆਪਣਾ ਐਡਰੈਸ ਵੀਰੇ ਨੋਟ ਕਰਾ ਦਿਓ ਇੱਕ ਵਾਰੀ।
ਹਾਂਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ ਗਗਨ ਕਲੋਥ ਹਾਊਸ ਜੀ,
ਤੁਹਾਡੀ ਆਪਣੀ ਦੁਕਾਨ।
ਗਗਨ ਕਲਾਥ ਹਾਊਸ ਜੀ।
ਗਗਨ ਕਲੋਥ ਹਾਊਸ ਭਦੌੜ ਜੀ।
ਲਓ ਜੀ, ਜਿੰਨਾ ਭੈਣ ਭਰਾਵਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹਨਾਂ ਨੂੰ ਇੱਕੋ ਇੱਕ ਬੇਨਤੀ ਕਰਦੇ ਆ, ਸਾਡੇ ਕੋਲ ਆ ਕੇ ਜਾਓ ਇੱਕ ਵਾਰੀ ਜੀ, ਕੱਪੜਾ ਦੇਖ ਕੇ ਜਾਓ, ਲਿਓ ਨਾ, ਇੱਕ ਵਾਰ ਜ਼ਰੂਰ ਆਓ, ਕਿਉਂਕਿ ਇੰਨਾ ਵਿਸ਼ਵਾਸ ਦਿਲਾਉਂਦੇ ਹਾਂ ਅਸੀਂ, ਕੱਪੜਾ ਕੁਆਲਿਟੀ ਨੰਬਰ 1 ਤੇ ਰੇਟ ਦਵਾਂਗੇ।
ਘੱਟ ਅੱਧ।
ਅੱਧ ਤੋਂ ਅੱਧ ਤੋਂ ਅੱਧ ਜੀ।
ਆਪਣੀ ਦੁਕਾਨ ਦੱਸ ਦਿਓ ਇੱਕ ਵਾਰੀ ਫੇਰ।
ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ, ਸਾਹਮਣੇ HDFC bank, Gagan cloth house Bhadaur, district Barnala, Punjab. Contact number ਆਪਣਾ ਲਿਖਾਈ ਬੱਬੂ।
8284812622, 8284812622 ਜੀ।
ਲਓ ਜੀ, ਆਪਾਂ ਪਹਿਲਾਂ ਤਿੰਨ ਚਾਰ ਬ੍ਰਾਂਡਾਂ ਦੀ ਵੀਡੀਓ ਪਾਤੀ, ਉਹ ਡਿਸਕ੍ਰਿਪਸ਼ਨ 'ਚ ਆਪਾਂ ਸਾਰੀਆਂ ਦੇ ਲਿੰਕ ਦੇ ਦਾਂਗੇ। ਜਿਵੇਂ ਆਪਣਾ Instagram ਦਾ ਲਿੰਕ ਵੀ ਦਿੱਤਾ, WhatsApp ਗਰੁੱਪਾਂ ਦਾ ਲਿੰਕ ਵੀ ਦਿੱਤਾ, ਕੰਟੈਕਟ ਨੰਬਰ ਵੀ ਆਪਣਾ ਦਿੱਤਾ ਹੋਇਆ। ਇੱਕ ਵਾਰੀ ਬੋਲ ਕੇ ਦੁਬਾਰਾ ਦੱਸ ਦਿੰਦੇ ਆ: 8284812622, 8284812622। ਇੱਕੋ ਇੱਕ ਏਮ ਆ ਜੀ, ਵਧੀਆ ਤੇ ਸਸਤਾ ਵੇਚਣਾ, ਵਧੀਆ ਕੁਆਲਿਟੀ ਦਾ ਕੱਪੜਾ ਵੇਚਣਾ। ਗਗਨ ਕਲਾਥ ਹਾਊਸ ਤੇ ਸਾਰੇ ਭੈਣ ਭਰਾ ਹੁੰਮ ਹੁਮਾ ਕੇ ਪਹੁੰਚੋ ਜੀ, ਜਲਦੀ ਜਲਦੀ ਆ ਜਾਓ। ਲਾਉਣੇ ਆ ਰੌਣਕਾਂ ਤੇ ਲਾਉਣੇ ਆ ਮੇਲੇ, ਅੱਧ ਤੋਂ ਅੱਧ ਰੇਟ 'ਚ ਦੇਣਾ ਕੱਪੜਾ ਜੀ।
ਜਿਹੜੇ ਭੈਣ ਭਰਾ ਰੀਸੇਲਰ ਆ ਜੀ, ਜਿਨ੍ਹਾਂ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹ ਸਾਨੂੰ WhatsApp ਤੇ ਲਿਖ ਕੇ ਟਾਈਪ ਕਰਕੇ ਭੇਜ ਦਿਆ ਕਰੋ। ਅਸੀਂ ਰੀਸੇਲਰ ਆ ਜਾਂ ਅਸੀਂ ਦੁਕਾਨਦਾਰ ਆ, ਅਸੀਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਐਡ ਕਰ ਦਿਆ ਕਰਾਂਗੇ। ਜਿਹੜੇ ਰੀਸੇਲਰ ਆ, ਉਹਨਾਂ ਨੂੰ ਰੀਸੇਲਰ ਵਾਲੇ ਗਰੁੱਪ 'ਚ ਐਡ ਕਰ ਦਿਆ ਕਰਾਂਗੇ। ਜਿਹੜੇ ਦੁਕਾਨਦਾਰ ਆ, ਉਹਨਾਂ ਨੂੰ ਦੁਕਾਨਦਾਰ ਵਾਲੇ ਗਰੁੱਪ 'ਚ ਐਡ ਕਰ ਦਿਆ ਕਰਾਂਗੇ। ਤੇ ਡੇਲੀ ਅਪਡੇਟ ਫੋਟੋਆਂ ਵੀਰੇ।
Instagram, YouTube, WhatsApp ਤੇ ਡੇਲੀ ਅਪਡੇਟ ਹੁੰਦੇ ਰਹਿੰਦੇ ਆ ਜੀ। ਸਾਰੇ ਭੈਣ ਭਰਾ ਹੈਲੋ ਹਾਈ WhatsApp ਤੇ ਕਰਦੇ ਰਿਹਾ ਕਰੋ, ਉਹਨਾਂ ਦੇ ਅਸੀਂ ਨੰਬਰ ਗਰੁੱਪਾਂ 'ਚ ਐਡ ਕਰ ਲਾਂਗੇ।
ਹੋਰ ਵੀਰੇ?
ਆਪਣੀ ਵਰਲਡ ਵਾਈਡ ਡਿਲੀਵਰੀ ਆ, ਜਿੱਥੇ ਮਰਜ਼ੀ ਡਿਲੀਵਰੀ ਕਰਾ ਲਓ, ਫੋਰਨ ਕੰਟਰੀਆਂ ਦੇ ਵਿੱਚ ਕਰਵਾ ਲਓ ਜੀ, ਵਰਲਡ ਵਾਈਡ ਡਿਲੀਵਰੀ ਆ ਤੇ ਨੋ ਸੀਓਡੀ, ਪੈਸੇ ਪਹਿਲਾਂ ਲੈਣੇ ਆ ਜੀ ਆਪਾਂ। ਬਾਕੀ ਵੀਰੇ ਓਕੇ ਗਿਫਟ ਦਾ ਦੱਸ ਦਿਓ ਬੜਾ ਕਹਿੰਦੇ ਨੇ
ਹਾਂਜੀ, ਸਾਰੀ ਪੇਮੈਂਟ ਪਹਿਲਾਂ ਆਉਂਦੀ ਆ।
ਵੀਰੇ, ਗਿਫਟ ਨਾਲ ਝੜੀਆਂ ਲਾਦੀਆਂ।
ਗਿਫਟ।
5000 ਪਲੱਸ ਤੋਂ ਕਰਦਾ ਜਿਹੜਾ ਸ਼ਾਪਿੰਗ, ਉਹਨੂੰ ਗਿਫਟ ਦਿੰਦੇ ਜੀ। ਜਿਹੜਾ 10 ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ 15 ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ 20 ਤੋਂ ਕਰਦਾ ਉਹਨੂੰ ਹੋਰ ਗਿਫਟ ਹੈ ਜੀ।
ਬਸ ਕੋਈ ਅੱਗੇ ਦਾ ਪਤਾ ਆ।
ਆ ਬਸ ਬਹੁਤ ਘੱਟ ਆ ਯਾਰ।
ਬਾਕੀ ਮਿਲਦੇ ਆ ਨਵੀਂ ਵੀਡੀਓ ਨਾਲ ਤੇ ਨਵੇਂ ਇੱਕ
ਧਮਾਕੇ ਦੇ ਨਾਲ
ਧਮਾਕੇ ਦੇ ਨਾਲ
ਤੁਹਾਡੀ ਆਪਣੀ
ਜੀ।
ਗਗਨ ਕਲਾਥ ਹਾਊਸ ਜੀ,
ਗਗਨ ਕਲਾਥ ਹਾਊਸ ਭਦੌੜ ਜੀ।
ਲਓ ਜੀ, ਓਕੇ ਜੀ, ਮਿਲਦੇ ਆ ਨਵੀਂ ਵੀਡੀਓ ਨਾਲ ਤੇ ਨਵੇਂ ਇੱਕ ਧਮਾਕੇ ਦੇ ਨਾਲ, ਤੁਹਾਡੀ ਆਪਣੀ ਦੁਕਾਨ
ਗਗਨ ਕਲਾਥ ਹਾਊਸ ਜੀ।
ਗਗਨ ਕਲਾਥ ਹਾਊਸ ਭਦੌੜ ਜੀ।
ਓਕੇ ਜੀ।
ਬਾਏ।